ਇੱਕ ਵਾਰੀ ਦੋ ਆਲਸੀ ਬੰਦੇ ਸੜਕ ਦੇ ਥੋੜ੍ਹੇ ਜਿਹੇ ਨੇੜੇ ਹੀ ਇੱਕ ਬੇਰੀ ਦੇ ਥੱਲੇ ਲੇਟੇ ਪਏ ਸੀ। ਇੱਕ ਕਹਿਣ ਲੱਗਿਆ, "ਤੂੰ ਕਿੱਡਾ ਆਲਸੀ ਐਂ, ਉੱਠ, ਉੱਤੋਂ ਕਿੱਡੇ ਸੋਹਣੇ ਸੋਹਣੇ ਬੇਰ ਨੇ, ਤੋੜ, ਮੇਰੇ ਮੂੰਹ 'ਚ ਪਾ ਦੇਈਂ ਤੇ ਨਾਲੇ ਆਪ ਖਾ ਲਈਂ।" ਦੂਜਾ ਕਹਿੰਦਾ, "ਓਏ ਆਲਸੀਆ, ਤੂੰ ਤਾਂ ਬੜਾ ਹੀ ਆਲਸੀ ਐਂ, ਤੂੰ ਕਿਉਂ ਨਹੀਂ ਉੱਠਦਾ? ਤੂੰ ਉੱਠ, ਨਾਲੇ ਆਪ ਖਾ ਲਈਂ ਤੇ ਨਾਲੇ ਮੇਰੇ ਮੂੰਹ 'ਚ ਪਾ ਦੇਈਂ।" ਇੱਕ ਭਲਾ ਮਾਨਸ ਬੰਦਾ ਉੱਥੋਂ ਲੰਘਿਆ, ਉਹਦੀ ਗੱਲਾਂ ਸੁਣ ਕੇ ਉਹਨੇ ਜੀ ਬੇਰ ਤੋੜੇ ਤੇ ਉਹਨਾਂ ਦੋਵਾਂ ਦੇ ਮੂੰਹਾਂ 'ਚ ਪਾ ਤੇ। ਕਹਿੰਦੇ, "ਖੁਸ਼ ਹੋ? ਬੇਰ ਤੁਹਾਡੇ ਮੂੰਹ 'ਚ ਪਾ ਤੇ ਆ, ਹੁਣ ਮੈਂ ਜਾਨਾ।" ਉਹ ਕਹਿੰਦਾ, "ਜਾਨਾ ਤੇ ਗਿਟਕਾਂ ਮੇਰੇ ਸਾਡੇ ਮੂੰਹ ਚੋਂ ਤੁਹਾਡਾ ਪਿਓ ਕੱਢੂਗਾ?" ਇਹੋ ਜਿਹੇ ਵੀ ਆਲਸੀ ਲੋਕ ਹਨ। ਦੋਸਤੋ, ਜੇ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।